ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਗੱਲ ਇੱਕ, ਅਸੀਂ ਛੱਡ ਗਏ।
ਚੱਲ ਨਾ ਨਾ ਚੱਲ ਨਾ ਨਾ ਹੁੰਦੇ ਫਿਰ ਮੈਨੂੰ
ਹਾਂ, ਤੂੰ ਤਾਂ ਹੀ ਤਾਂ ਝੋਲਾ ਚੱਕਿਆ ਸੀ ਨਾਲ, ਭੈਣ ਦੀ ਫੁੱਦੀ ਸਹੁਰੀ ਜਾਣਾ ਸੀ।
ਕਾਹਨੂੰ ਚੱਕੇ ਤੂੰ ਤਾਂ ਕਲੇਸ਼ ਕਰਨਾ ਹੁੰਦਾ ਯਾਰ।
ਹਾਂ, ਕਲੇ ਮੈਂ ਤਾਂ ਕਰਨਾ ਹੀ ਆ ਕਲੇਸ਼।
ਮੇਰਾ ਤਾਂ ਊਂ ਹੀ ਨਾਂ ਟਿਕ ਜਾਂਦਾ।
ਤੇ ਹਾਂ,
ਮੂੰਹ ਚ ਪਾਉਂਦਾ ਦੇਖਿਆ ਖਾਧੀ ਆ।
ਤੇ ਪਾਈ ਜਾਂਦਾ ਸੀ ਬਾਟੀ ਚ, ਹੋਰ ਕੀ ਸੀ?
ਕਾਹਨੂੰ ਪਾਈ ਜਾਂਦਾ ਸੀ ਯਾਰ, ਫਿਰ ਉਹੀ ਗੱਲਾਂ।
ਹਾਂ, ਅਸੀਂ ਛੱਡ ਗਏ, ਤੁਸੀਂ ਛੱਡ ਜਾਓਗੇ।
ਉਹ ਛੱਡੇ ਹੀ ਆ ਫਿਰ ਤੂੰ ਕਹਿ ਕਹਿ ਕੇ ਲਾ ਦਿੰਦਾ ਤੂੰ ਆਪ ਵੀ ਛੱਡਦੇ ਨਹੀਂ।
ਮੈਂ ਕਦੇ ਲਾ ਦੇਣਾ ਸਾਲਾ ਲਾਉਣ ਦਾ।
ਜਦੋਂ ਮਿਹਣੇ ਦੇਈ ਜਾਂਦਾ ਵੀ ਛੱਡਦੇ ਨਹੀਂ, ਫਿਰ ਕਿ ਛੱਡ ਫਿਰ ਛੱਡਾਂਗੇ ਕਿੱਥੋਂ?
ਅੱਛਾ ਹਾਂ, ਚੱਕ ਲਈ ਬਾਟੀ ਨਾਲ ਵੀ, ਇਹਨੂੰ ਕਿਹੜਾ ਪਤਾ ਲੱਗਦਾ? ਮੈਨੂੰ ਪਤਾ ਸੀ, ਮੈਂ ਤਾਂ ਹੀ ਮੰਗ ਆਇਆ ਸੀ।
ਬਸ ਓਏ ਪਿੰਡੇ ਤੇ ਪਾਣੀ ਵੀ ਨਹੀਂ ਪਾਉਣ ਦਿੱਤਾ।
ਹਾਂ, ਤੇ ਹੁਣ ਪਾਇਆ ਜਾ, ਵਗ ਜਾ।
ਹੁਣ ਨਹੀਂ ਨਹਾਉਂਦਾ ਫਿਰ ਕੱਲ੍ਹ ਨੂੰ ਸਹੀ।
ਹਾਂ, ਹੁਣ ਭੁੱਕੀ ਹੈ ਨਹੀਂ ਕੋਲੇ ਤਾਂ ਨਹੀਂ ਲਾਉਂਦਾ।
ਐਵੇਂ ਆਪਾਂ ਜਦੋਂ ਖਾਣੀ ਨਹੀਂ ਪੀਣੀ ਨਹੀਂ।
ਹਾਂ, ਖਾਣੀ ਨਹੀਂ, ਚੱਕ ਲਈ।
ਉਹ ਤਾਂ ਕਿਤੇ ਪਹਿਲਾਂ ਦੀ ਲੀੜਾਂ 'ਚ ਰਹਿ ਗਈ
ਅੱਛਾ, ਤੇ ਫਿਰ ਖਾਂਦਾ ਕਾਸ ਨੂੰ ਸੀ? ਚੱਲ ਲੀੜਿਆਂ ਤਾਂ ਮੈਂ ਮੰਨ ਲਿਆ।
ਨਾ। ਉਹ ਤਾਂ ਮੈਂ ਚਾਦਰਾ ਕਰਦਾ ਸੀ ਨਵਾਂ,
ਅੱਛ- ਨਹੀਂ, ਬਾਟੀ ਬਾਟੀ ਤਾਂ ਤੇਰੇ ਹੱਥ 'ਚ ਹੈ।
ਬਾਅਦ 'ਚ ਨਾ ਉਹਨੂੰ ਲਗਿਆ ਯਾਰ।
ਹਾਂ, ਨਹਾਉਣ ਨੂੰ ਲੱਗਿਆ। ਮੈਨੂੰ ਪਤਾ ਹੈ ਤੁਹਾਡੀਆਂ ਕਰਤੂਤਾਂ ਦਾ।
ਐਵੇਂ ਕਾਹਨੂੰ ਐਵੇਂ ਵਹਿਮ ਪੈ ਗਿਆ ਤੈਨੂੰ।
ਹਾਂ, ਕਾਹ ਨੂੰ
ਆ ਜਾ ਆ ਜਾ।
ਵਹਿਮ ਤੁਹਾਡੀ ਭੈਣ ਦੇ ਫੁੱਦੇ ਦਾ ਪੈ ਗਿਆ, ਨਾਲ ਤਾਂ ਪੈਟਕ ਚੱਕੀ ਫਿਰਦੇ, ਵਹਿਮ ਕਾਹਦਾ ਪੈ ਗਿਆ?
ਨਾ ਨਾ ਪਛੋਂ ਹੀ ਖਾ ਲਈ ਜਦੋਂ।
ਹਾਂ, ਆ ਹੁਣ ਮੈਂ ਇੱਥੋਂ ਲੈ ਲਈ, ਕੋਈ ਨਹੀਂ, ਹੁਣ ਪਤਾ ਲੱਗੂ ਜੋ ਲੱਗ ਗਈਆਂ ਟੱਟੀਆਂ ਤੜਕੀ।
ਆ ਲੈ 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 ਟੱਟੀਆਂ ਕਾਹਦੀਆਂ ਜੋ ਛੱਡ ਹੀ ਰੱਖੇ ਜੀ।
ਅਸੀਂ ਨਸ਼ਾ ਛੱਡਤਾ। ਓਏ ਯਾਰ ਤੂੰ ਟਿਕ ਜਾ,
ਲੈ ਪਾਲਿਆ ਯਾਰ, ਨਹਾਉਣ ਵਾਲੇ ਚ ਮਗਰ ਵੱਜਿਆ ਗੱਲ ਆ ਕੋਈ ਯਾਰ।
ਫੜਿਆ ਗਿਆ ਉਹ।
ਹੋਰ ਫੜ ਲਏ, ਮੈਂ ਮੰਨਿਆ ਤਾਂ ਹੈ ਹੀ ਨਹੀਂ,
ਮੈਂ ਤੈਨੂੰ ਕੀ ਆਖਿਆ ਸੀ?
ਬਾਟੀ ਤੋਂ ਪਤਾ ਲੱਗ ਗਿਆ।
ਸਾਲਾ ਬਾਟੀ।
ਕਾਹਨੂੰ ਮੇਰੇ ਕੋਲ ਤਾਂ ਭੁੱਕੀ ਵੀ ਤੇਰੇ ਕੋਲ ਪਈ ਆ, ਬਸ ਮੇਰੇ ਕੋਲ ਤਾਂ ਉਹੀ ਸੀ ਫਿਰ।
ਹਾਂ ਪਈ ਖੋਲੀ
ਹੋਰ ਫੜ ਲਈ ਭਰਾਵਾ। ਵਿਜੀਲੈਂਸ ਵਾਂਗੂ ਛਾਪੇ ਮਾਰਦਾ, ਵਿਜੀਲੈਂਸ ਵਾਂਗੂ ਛਾਪੇ ਮਾਰਦਾ
ਨਰਮੇ ਦਾ ਬੀਜ ਉਹ ਤਾਂ ਫੜ ਕੇ
ਕੀ ਕਰੀ ਜਾਂਦਾ?
ਜਮਾ। ਇਹ ਤਾਂ ਕਹਿੰਦਾ ਬਾਹਰ ਜਾ ਕੇ ਆਉਣਾ ਤਾਂ ਮੈਂ ਕਿਹਾ ਜਾਇਆ।
ਹਾਂ, ਜਾਇਆ ਨਾਲੇ ਉੱਥੇ ਖਾਇਆ ਹੀ ਆ ਜਿਹੜਾ ਮੈਂ ਫੜ ਕੇ ਲਿਆ, ਜਿਹੜਾ ਇਹ ਵੀ ਰੱਖੀ ਬੈਠਾ ਹੋਊ ਇੱਥੇ।
ਕੀ ਖਾਇਆ ਨੀ? ਕਮਾਲ ਹੀ ਮੰਨ ਗਏ ਯਾਰ, ਐਡਾ ਸ਼ੱਕ ਯਾਰ, ਐਡਾ ਤਾਂ ਸੀਏ ਸਟਾਫ ਨਹੀਂ ਕਰਦਾ ਸ਼ੱਕ ਜਿੱਡਾ ਤੂੰ ਤੂੰ ਕਰੀ ਜਾਂਦਾ।
ਹਾਂ, ਨਹੀਂ ਗੱਲ ਤਾਂ ਨਹੀਂ, ਤੁਸੀਂ ਫੁੱਦੂ ਕਾਹਦਾ? ਤੁਸੀਂ ਭਾਈ ਕਹਿੰਦੇ ਅਸੀਂ ਖਾਂਦੇ ਆ, ਨਾਲੇ ਤੁਸੀਂ ਖਾਂਦੇ ਹੋ, ਨਾਲੇ ਹਾਂ ਤੇ ਨਾਲ ਭੈਣ ਜੀ ਨੂੰ ਚੱਕੀ
ਜੋ ਖਾਂਦੇ ਹੀ ਨਹੀਂ ਐਵੇਂ ਐਵੇਂ ਕਹੀ ਅੱਗੇ ਵੀ ਖਾਣੇ ਜੋ ਛੱਡ ਹੀ ਗਏ
ਨਾ ਛੱਡ ਗਏ ਤੇ
ਫਿਰਦਾ ਹੈ।
ਕੱਪੜਿਆਂ 'ਚ ਬਾਗੀ ਯਾਰ।
ਪਾਪਾ ਸਾਰਾ ਕੁਝ ਛੱਡ ਗਿਆ, ਐਵੇਂ ਨਾ ਦੂਸ਼ਣ ਲਾਇਆ ਕਰ ਸਾਡੇ ਤੇ।
ਆ ਬਦਨਾਮ ਕਰੀ ਜਾਂਦਾ
ਠੀਕ ਹੈ, ਤੇ ਆ ਫਿਰ ਜਿਹੜਾ ਪੈਟਕ ਇਹ ਨਾਲ ਚ ਕਾਸ ਨੂੰ ਚੱਕੀ ਫਿਰਦੇ ਹੋ?
ਇਹ ਤਾਂ ਹਾਂ ਪਹਿਲਾਂ ਦਾ ਪਿਆ
ਕੱਪੜਿਆਂ 'ਚ ਬਾਗਾ ਪਹਿਲਾਂ ਦਾ ਪਿਆ।
ਨਹੀਂ, ਉਹ ਤੂੰ ਕੱਪੜੇ ਝੋਲੇ ਚ ਪਾਏ, ਤੈਨੂੰ ਪਤਾ ਨਹੀਂ ਲੱਗਿਆ ਵੀ ਆ ਪੈਟਕ ਪਿਆ ਹੈ।
ਉਹ।
ਮੈਂ ਦੇਖੀ ਨਹੀਂ, ਮੈਨੂੰ ਕੀ ਉਹੀ ਗੱਲਾਂ ਯਾਰ।
ਦੇਖਿਆ ਨਹੀਂ।
ਲੈ ਤਾਇਆ
ਹਾਂ, ਮੈਂ ਮਾੜਾ ਹੈ।
ਓ
ਮੈਂ ਬਾਹਰ ਜਾਇਆ ਵਾਂ।
ਜਾਇਆ ਜਾਇਆ ਜਾਇਆ
ਹੈਂ
ਜਾਇਆ ਜਾਇਆ, ਤੂੰ ਖਾਇਆ ਹੀ ਨਾਲੇ ਭੋਰਾ।
ਹੋਰ ਜਾਇਆ, ਨਾਲੇ ਕੋਈ ਕੰਮ ਕਰਾਂਗੇ ਯਾਰ ਫਿਰ।
ਹਾਂ, ਹਜੇ ਕੰਮ ਨੂੰ ਕੀ ਹੈ?
ਹਾਂ ਆਉਣ ਨਾ ਦੀ ਇਹਨੂੰ।
ਨਾ ਨਾ ਮੈਂ ਗਾਤੀ ਆਹ, ਐਵੇਂ ਨਾ ਧਰ ਦੇਣੀ।
ਨਾਲ ਇਹਦੀ ਵੀ ਭੈਣ ਚੋਤੀ।
ਕਿਹਦੀ?
ਹਾਂ, ਆ ਇਹਦੀ ਪ੍ਰਾਹੁਣੇ ਦੀ।
ਛਿਉਣੇ ਵਰਗਾ ਮੁੰਡਾ ਤਾਂ ਮੂੰਹ ਤੇ ਨਹੀਂ ਧਰਦਾ ਕੁਛ।
ਹਾਂ ਹਾਂ,
ਵਿਚਾਰਾ ਪਹਿਲਾਂ ਮਾੜਾ ਮੋਟਾ ਖਾਂਦਾ ਹੀ ਛੱਡ ਗਿਆ।
ਤੇਰੇ ਵਾਂਗੂ।
ਆਹ ਮੇਰੇ ਵਾਂਗੂ ਕਾਹਦਾ, ਮਾੜੀਆਂ ਲੱਤਾਂ ਲੱਭ ਯਾਰ, ਆਕੜੀਆਂ ਪਈਆਂ ਨਸ਼ਾ ਛੱਡਿਆ ਕਰਕੇ ਨਾ।
ਹਾਂ, ਅੱਛਾ,
ਇਹ ਤੇਲ ਮਲਦੇ ਯਾਰ।
ਹੈਗਾ ਮੇਰੇ ਕੋਲੇ ਮ- ਖੋਪੇ ਦਾ ਮਸਲਾ।
ਆਹ ਤੂੰ ਤਾਂ ਝੇੜ ਕਰਦਾ ਯਾਰ, ਊਂ ਪੁੰਨ ਤਾਰ ਜੂ ਜੇ ਕਿਤੇ ਨੌ ਨੌ ਮਲਦੇ ਕਿਤੇ।
ਝੇੜ ਕਰਦਾ ਕਾਹਦਾ ਪੁੰਨ ਤੇਰਾ ਸਾਲਾ ਪੁੰਨ ਦਾ ਮਲਦੇ ਕੰਮ ਤਾਂ ਕੀ ਕਰਨਾ, ਭੈਣ ਦੀ ਫੁੱਦੀ ਲੱਤਾਂ ਘੁੱਟ ਦਿਓ ਇਹਨਾਂ ਦੀਆਂ।
ਆਹ ਗੱਲ ਇੱਕ ਕਰਨੀ ਸੀ, ਚੱਲ ਫੇਰ ਹੀ ਕਰਾਂਗੇ ਨਾ।
ਹਾਂ, ਕੋਈ ਤੂੰ ਤੜਕੇ ਦੀ ਪੀਂਘ ਪਾਈ ਐ, ਰਹਿਣ ਦੇ।
ਚੱਲ ਚੱਲ ਰਹਿਣ ਦੇ, ਜਦੋਂ ਘਰੇ ਕਲੇਸ਼ ਪੈ ਜਾ ਫਿਰ ਕਾਹਦੀਆਂ ਖੁਸ਼ੀਆਂ ਹੁੰਦੀਆਂ, ਖੁਸ਼ੀਆਂ ਦੱਬੀਆਂ ਜਾਂਦੀਆਂ।
ਹਾਂ ਹਾਂ, ਖੁਸ਼ੀਆਂ ਤਾਂ ਤੁਸੀਂ ਖੁਸ਼ੀਆਂ ਹੀ ਖੁਸ਼ੀਆਂ ਲਿਆਤੀਆਂ।
ਕਲੇ ਜਦੋਂ ਕਲੇਸ਼ ਹੀ ਕਰਨਾ।
ਹਾਂ, ਮੈਂ ਮਾੜਾ ਹਾਂ, ਮੈਂ ਕਲੇਸ਼ ਕਰਦਾ
ਅਸਲ ਮੈਂ ਤੈਨੂੰ ਦੱਸਾਂ ਗੱਲ, ਜਦੋਂ ਦੀ ਪਾਲੇ ਦੀ ਬੇਬੇ ਮੁੱਕੀ ਆ, ਤੇਰਾ ਨੀ ਪਿਆ ਫਾਉ।
ਹਾਂ। ਹੂੰ, ਕੀ ਭੈਣ ਜਾਈ ਇਹਨੇ ਸਾਲਾ ਫੌਦਾ
ਨਹੀਂ ਗੱਲ ਆ ਵੀ ਤੇਰੇ ਤੇਰੇ ਸਿਰ ਨੂੰ ਚੜ ਗਿਆ,
ਤੈਨੂੰ ਚੜ ਗਿਆ।
ਤਾਂ ਕਰਕੇ ਘਬਰਾਹਟ ਕਰਦਾ। ਮੰਨ ਜਾ ਗੱਲ, ਮੰਨ ਜਾ ਗੱਲ
ਤੂੰ ਤਾਂ ਪੁੱਠੀ ਭੈਣ ਜਾਉਣੀ ਹੁੰਦੀ ਐ। ਕੀ ਮੰਨ ਜਾ ਸਾਲਾ ਮੰਨ ਜੇ ਦਾ।
ਨਾ। ਇੱਕ ਗੱਲ ਆ ਕਰਨ ਦੀ,
ਗੱਲ ਬਹੁਤ ਸੋਹਣੀ ਕਰਦਾ, ਅਸਲਾ ਮੁੰਡੇ ਨੂੰ ਭਾਲਾ ਕੋਲੇ।
ਹਜ਼ਾਰ ਰੁਪਇਆ ਲੈ ਜਾ ਜਾਇਆ ਪਾਸ।
ਕਿ- ਕਿੱਥੇ ਕਿੱਥੇ ਜਾਇਆ ਸਾਲਾ?
ਉਹ ਨਹੀਂ ਨਹੀਂ, ਉਹ ਗੱਲ ਕਰਦੇ ਆ ਵੀ ਉਹ ਜਾਇਆ ਆਉਂਦਾ।
ਤੂੰ ਜਾਇਆ, ਤੂੰ ਜਾਂਦਾ ਤਾਂ ਰਿਹਾ ਅੱਜ ਤੱਕ ਇਸੇ ਕੰਮਾਂ 'ਤੇ ਹੀ ਰਿਹਾ।
ਨਹੀਂ ਨਹੀਂ, ਤਿਆਰ ਕਰਕੇ ਕਹਿਣਾ ਮੈਂ ਤਾਂ,
ਹਾਂ, ਤੈਨੂੰ ਪਤਾ ਟਿਕਾਣਿਆਂ ਦਾ।
ਆਪਾਂ ਤਾਂ ਗਏ ਨਹੀਂ, ਆਏ ਨਹੀਂ ਕਦੇ।
ਨਾ ਨਾ, ਤੂੰ ਤਾਂ ਕਿਤੇ ਗਿਆ ਹੀ ਨਹੀਂ, ਮਾੜਾ ਚੰਗਾ ਕੰਮ ਅੱਜ ਤੱਕ ਨਾ ਕਰਿਆ। ਓਏ ਤੂੰ ਟਿਕ ਜਾ,
ਚੱਲ ਰਹਿਣ ਦੇ ਫਿਰ, ਮੈਂ ਕੀ ਲੈਣਾ ਯਾਰ।
ਮੈਂ ਕੀ ਲੈਣਾ, ਇੱਕੇ ਨਾਲ ਨਸਾਲ ਦੂੰ ਮੈਂ, ਨਾਲੇ ਉੱਠਿਆ ਨਹੀਂ ਜਾਣਾ ਮੁੜ ਕੇ।
ਆਏਂ ਤਾਂ ਭਾਈ ਭਾਵਾਂ ਦੀ ਸੁੱਤੇ ਪਿਆਂ ਨੂੰ ਮਾਰਦੇ ਆ।
ਮਾਰਦੇ।
ਪਹਿਲੀ ਗੱਲ ਮੈਂ ਪਾਲੇ ਨੂੰ ਆਖਿਆ, ਮੈਂ ਕਿਹਾ ਮੈਨੂੰ ਖਾਤਰਾ ਇਹ ਤੋਂ ਪੂਰਾ ਥਾਣੇ ਥਾਣੇ ਲਿਖਿਆ ਦਈਏ, ਇਹ ਮਾਰੂ ਮੈਂ ਕਿਹਾ ਆਪਾਂ ਨੂੰ।
ਹੂੰ, ਕਾਹਦਾ ਖਤਰਾ ਹੈ? ਅੱਛਾ, ਮੈਂ ਕਾਹਦੇ ਖੱਤਰ ਮਾਰੂੰ?
ਤਾਂ ਇੱਕ ਪਾਲੇ ਨੂੰ ਆਖਿਆ, ਮੈਂ ਕਿਹਾ ਮਾਰਨ ਨੂੰ ਫਿਰਦਾ,
ਠੀਕ ਹੈ,
ਤੈਨੂੰ ਐ ਜਾਇਦਾਦ ਮੇਰੇ ਕੋਲੇ, ਮਾਰਦਿਆਂ ਦੋਨਾਂ ਨੂੰ ਦੁਬਾਰੇ ਵਿਆਹ,
ਮੈਂ ਤਾਂ ਬੁੰਡ ਨਹੀਂ ਮਾਰਦਾ ਤੇਰੀ ਜਾਇਦਾਦ ਦੀ, ਤੇ ਆਪਦਾ ਅੱਡ ਹੋ ਜਾ, ਜਾ ਬਹਿ ਜਾ।
ਹਾਂ ਵੀ ਦੁਬਾਰੇ ਵਿਆਹ ਕਰਾ ਲੂੰ।
ਭੈਣ ਦੀ ਫੁੱਦੀ ਜਾਇਦਾਦ ਨੂੰ ਪੈਂਤੀ ਕਿੱਲੇ ਆਉਂਦੇ ਆ ਤੈਨੂੰ।
ਜਿਹੜੀ ਹੈ ਭਾਈ ਬੰਦ ਬਾਪੂ ਵਾਲੀ ਢੇਰੀ ਉਹ ਤਾਂ ਹੈਗੀ,
ਹਾਂ, ਵਧਾ ਵੀ ਬਹੁਤ ਦਿੱਤੀ ਕਰ ਤੂੰ।
ਵਧਾਉਣ ਨੂੰ ਜਿੰਨੀ ਪਈ
ਹਾਂ, ਬਾਪੂ ਵਾਲੀ ਧੀਰੇ ਹੋ ਗਾਂ ਨਾ ਵਧਿਓ।
ਗਾਂਹ ਹੁਣ ਕਾਹਦਾ ਵੱਜ ਗਈ, ਜਿੰਨੀ ਹੈਗੀ ਕਰੀ ਜਾਂਦੇ।
ਲੋਕ ਤਾਂ ਫਿਰ ਕੰਬਲੀ ਸੀ ਜਿਹੜੇ ਬਣਾ ਗਏ।
ਗਾਹਾਂ ਵਧਣ ਨੂੰ ਕਿਹੜਾ ਭੈਣ ਦੀ ਫੁੱਦੀ ਭਾਰਤ ਮਾਲਾ ਚ ਆਇਆ ਕਿੱਲਾ ਵਾਹਣ ਦਾ ਵੀ ਦਸ ਹੋਰ ਬਣਾ ਲਈਏ।
ਅੱਛਾ, ਹਾਂ, ਵੇਚ ਕੇ ਲੈ, ਕੰਮ ਨਾ ਕਰਿਓ।
ਕੰਮ ਕਰੀ ਜਾਂਦੇ ਜਿੰਨਾ ਹੁੰਦਾ
ਬਹੁਤ ਪੰਜ ਚਾਰ ਕਿੱਲੇ ਦਾ ਬੈ ਲੈ ਤੇ ਤੂੰ
ਕੰਮ ਅੱਜ ਕੱਲ੍ਹ ਕੌਣ ਕਰਦਾ?
ਕਿਉਂ ਕਰਦਾ ਕਿਉਂ ਨਹੀਂ?
ਲੈ ਮਸ਼ੀਨਰੀ ਦਾ ਕੰਮ ਆ।
ਠੀਕ ਆ, ਲੋਕ ਤਾਂ ਕਮਲੀ ਆ ਫਿਰ ਜਿਹੜੇ ਕੰਮ ਕਰਦੇ ਆ।
ਜਦੋਂ ਆਪਾਂ ਵਾਹਣ ਅੱਧਾ ਹੁਣ ਠੇਕੇ ਤੇ ਦੇਤਾ, ਦੋ ਕਿੱਲੇ ਆਪਦੇ ਕਰਦੇ, ਉਹਦਾ ਤੂੰ ਕਰੀ ਜਾਂਦਾ।
ਹਾਂ, ਮੈਂ ਕਰੀ ਆਊਂ, ਤੁਸੀਂ ਨਾ ਕਰਿਓ।
ਲੈ ਚੰਗਾ ਯਾਰ।
ਚੰਗਾ ਯਾਰ।
ਹੋਰੋਂ ਕਰੇ ਐਤਕੀ ਮੂਹਰੇ ਸੀਜ਼ਨ ਆਉਂਦਾ ਕਣਕ ਦਾ, ਮੈਂ ਤੇ ਪਾਲਾ ਲਈ ਫਿਰਾਂ, ਤੂੜੀ ਵਾਲੀ ਲਿਆ ਦੇ ਸਾਨੂੰ।
ਹੂੰ, ਵਿੱਚ ਆ ਜਾਓਗੇ ਭੈਣ ਦੀ ਫੁੱਦੀ ਕੱਟਰ ਦੇ ਲਿਆ ਦੇ ਤੂੜੀ ਵਾਲੀ।
ਪਾ ਓਏ ਤੈਨੂੰ ਕਹਿ ਰੁਪਈਆਂ ਦਾ ਝੋਲਾ ਭਰ ਕੇ ਲਿਆਉਂ, ਐਮਪੀ ਨੂੰ ਚੱਕ ਦਿੰਦੇ ਆ।
ਪਹਿਲਾਂ ਵੱਡੀ ਨਾਲ ਭਰਤਾ।
ਨਾ ਨਾ।
ਹਾਂ, ਭੈਣ ਦੀ ਫੁੱਦੀ ਉਹ ਲਵਾ ਕੇ ਦਸ ਲੱਖ ਰੁਪਈਆ ਘਾਟੇ ਨਾਲ ਵੇਚਣੀ ਪਈ, ਅਸੀਂ ਚਲਾਵਾਂਗੇ।
ਮੈਂ ਨਹੀਂ, ਉਹ ਤਾਂ ਬਈ ਲੋਹੀ ਕਲੈਣਾ ਸੀ, ਮੰਨ ਗੱਲ।
ਤੁਸੀਂ ਕਲਹਿਣੇ ਸੀ, ਲੋਹਾ ਕਿਉਂ ਕਲਹਿਣਾ ਸੀ?
ਨਹੀਂ, ਤੂੜੀ ਵਾਲੀ ਮਸ਼ੀਨ ਨਾ ਦੋ ਰਾਤਾਂ ਚ ਐਮਪੀ ਲਾ ਦਿਆਂਗੇ।
ਹਾਂ, ਐ ਨਹੀਂ ਚੱਲਦੀ ਬਾਰਾਂ ਬਾਰਾਂ ਵਜੇ ਤੱਕ ਪੈ ਕੇ ਅਗਲੇ ਬਾਹਰ ਕੇ ਖੜੇ ਰਿਹਾ ਕਰ, ਤੁਸੀਂ ਆਖੋ ਚੱਲਦੇ ਆ।
ਐਮਪੀ ਐਮਪੀ ਨਾਲੇ ਤਾਂ ਨਸ਼ਾ ਦੋ ਕੁ ਹਜ਼ਾਰ ਨੂੰ ਅਠਾਰਾਂ ਸੌ ਨੂੰ ਆ।
ਝੋਰੀ ਆਪਾਂ ਨੂੰ ਨਸ਼ੇ ਦਾ ਮਸ਼ੀਨ, ਹਾਂ ਨਸ਼ੇ ਦਾ ਝੋਰਾ ਹੈ ਵੀ ਨਾਲੇ ਪੰਜ ਚਾਰ ਸਰ ਵਿੱਚ ਧਰ ਲਿਆਵਾਂਗੇ।
ਨਹੀਂ ਉਹ ਗੱਲ ਆ, ਉਹ ਤਾਂ ਗੱਲ ਨਹੀਂ ਕਰਨ ਕਰਨ ਚ ਆ ਜਾਂਦੀ ਹੈ ਗੱਲ। ਉਹ ਤਾਂ ਵੀ ਉੱਥੇ ਤੂੜੀ ਬਣ ਤੂੜੀ ਬਣਾਈ ਚੱਲਾਂਗੇ, ਨਸ਼ਾ ਨਸ਼ੇ ਦਾ ਰੇਟ ਕੁਛ ਵੀ ਨਹੀਂ ਉੱਥੇ।
ਹਾਂ, ਲੈ ਦੇ ਭੈਣ ਦੀ ਫੁੱਦੀ ਮਸ਼ੀਨ ਇਹਨਾਂ ਨੂੰ। ਮੈਂ ਤਾਂ ਲੋੜ ਨਹੀਂ, ਮੈਂ ਤਾਂ ਰੱਜਿਆ। ਹਾਂ, ਰੌਲਾ ਤਾਂ ਫਿਰ ਮੈਂ ਕਹਿੰਦਾ ਨਸ਼ੇ ਦਾ ਹੈ।
ਉਹ ਕਾਂ ਨੂੰ ਰੌਲਾ, ਉਹਦੇ ਕੰਮ ਦੀ ਗੱਲ ਕਰਦੇ ਆ।
ਹਾਂ, ਕੰਮ ਦੀ, ਹਾਂ ਫਿਰ ਤੇਰੇ ਕੰਮ ਦੀ ਗੱਲ ਹੀ ਹੈ ਵੀ ਨਸ਼ਾ ਲੈ ਆਵਾਂਗੇ ਨਾਲੇ ਖਾਣ ਨੂੰ ਵਾਧੂ।
ਚੱਲ ਨਾ ਲਿਜਾਵਾਂ, ਮੇਰੀ ਹੋਰ ਸਲਾਹ ਕਿਹੜੇ ਕੀ ਮਸ਼ੀਨ ਤੇ ਡਰਾਈਵਰ ਨਾ ਰਹਿ ਜਾਵਾਂ ਤੂੜੀ ਵਾਲੀ ਤੇ।
ਹਾਂ ਹਾਂ, ਜਮਾਂ ਬਹੁਤ ਸੋਹਣਾ ਲੱਗੇਗਾ, ਢਾਠੀ ਤੇਰੇ ਬੰਨੀ ਹੋਇਆ ਕਰੂ।
ਚੱਲ ਟਾਲ ਕਰ ਦਿੰਦੇ ਫਿਰ ਆਪਾਂ ਨੂੰ।
ਹਾਂ, ਭੈਣ ਦੀ ਬੁੰਡ ਦੇਣਾ ਕੋਈ ਚੱਜ ਦਾ ਕੰਮ ਵੀ ਕਰ ਲੈ, ਨਾ ਕੱਢ ਦੇ।
ਉਹ ਕਹਿੰਦੇ ਸੀ ਮੈਨੂੰ, ਨਹੀਂ ਉਹ ਪੁੱਛਦੇ ਸੀ ਮੈਨੂੰ, ਆਇਆ ਸੀ ਕੱਲ ਕਿ ਜਵਾਬ ਦੇਣਾ ਬੁਰਾ ਲੱਗੂ।
ਤੈਨੂੰ ਕੌਣ ਪੁੱਛਦਾ ਸੀ? ਬੁੰਡ ਮਾਰਨੀ ਹੈ ਤੇਰੀ ਪੁੱਛ ਕੇ। ਸੋਹਣਾ ਲੱਗੇਗਾ, ਬੁਰਾ ਕਾਹਦੇ ਨਾਲ?
ਅੱਛਾ, ਰੁਪਈਆ ਨਹੀਂ ਛੱਡਦਾ ਵੀ ਯਾਰ, ਟਰਾਲੀ ਦਾ ਵੀ ਕਮਿਸ਼ਨ ਆ।
ਵਾਹ ਓਏ ਤੇਰੇ। ਹਾਂ ਹਾਂ, ਤੀਹ ਹਜ਼ਾਰ ਦੀ ਭੁੱਕੀ ਖਾ ਜਾਏਗਾ।
ਉਹ ਤਾਂ ਉਹਨਾਂ ਦੀ, ਉਹ ਕਹਿੰਦੇ ਵੀ ਫਰੀ ਕਿੰਨੀ ਨਾ, ਉਹ ਕਹਿੰਦੇ ਸੀਜ਼ਨ ਸੀਜ਼ਨ ਕਿੰਨੀ ਖਾ ਨਾ ਭੁੱਕੀ ਦੇ ਕੇ ਰੁਪਈਏ ਵੀ ਲਵਾਂਗੇ।
ਉਹ ਭੈਣ ਦੀ ਫੁੱਦੀ ਤੈਨੂੰ ਫਿਰੀ। ਹਾਂ, ਕੱਲੀ ਭੁੱਕੀ ਤੀ ਹੈ ਫਿਰ। ਹਾਂ, ਰੁਪਈਏ ਦੇਣਗੇ ਭੈਣ ਦੀ ਫੁੱਦੀ ਤੈਨੂੰ ਢਾਵੇਂ।
ਉਹ ਤਾਂ ਤਾਂ ਬੜਾ ਕਰੀ ਜਾਂਦੇ, ਉਹਨਾਂ ਨੂੰ ਪਤਾ ਫੋਰਮੈਨ ਆ।
ਕਾਹਦਾ ਫੋਰਮੈਨ ਤੂੰ? ਭੈਣ ਦੀ ਫੁੱਦੀ ਆਪਦੀ ਤਾਂ ਚੱਲੀ ਨਹੀਂ, ਸਾਲਾ ਫੋਰਮੈਨ ਦਾ ਹੁੰਦੀ ਹੈ ਆਪਦੀ ਕਿਉਂ ਵੇਚੀ?
ਫੇਰ ਵੀ ਹੁੰਦੀ ਆ ਯਾਰ, ਆਪ ਤਾਂ ਤੈਨੂੰ ਲੋਹਾ ਮਾੜਾ ਆ ਗਿਆ।
ਤੁਸੀਂ ਮਾੜੇ ਹੋ, ਲੋਹਾ ਨਹੀਂ ਮਾੜਾ ਸੀ।
ਚੱਲ ਚੰਗਾ ਯਾਰ, ਤੂੰ ਤਾਂ ਸਾਡੇ ਤੇ ਕੱਢ ਲਿਆਉਣੀ ਆ।
ਹਾਂ, ਤੁਸੀਂ ਮਾੜੇ ਹੋ। ਲਿਆਉਂ ਤੁਹਾਡੇ ਤੇ ਤਾਂ ਕੰਮ ਹੀ ਤੁਹਾਡੇ ਆ।
ਚੰਗਾ ਨਾ ਚਲਾਵਾਂਗੇ ਆ ਪਏ ਆ,
ਹਾਂ ਚੰਗਾ, ਨਾ ਨਾ ਲੱਗ ਜਾ ਡਰਾਈਵਰ, ਲੱਗ ਜਾ, ਬਹੁਤ ਸੋਹਣਾ ਲੱਗੇਗਾ।
ਨਾ ਲੱਗਾਂਗੇ ਜਵਾਬ ਦੇ ਦਿਆਂਗੇ, ਜਵਾਬ ਦੇ ਦਿਆਂਗੇ।
ਨਾ ਕੱਢ ਦੇ ਨਾਲੇ ਬਾਪੂ ਦਾ ਜਵਾਬ ਦੇ ਦਿਆਂਗੇ।
ਨਾ ਕੱਢਣ ਨੂੰ ਤੂੰ ਕਿਹੜਾ ਭੈਣ ਦੀ ਫੁੱਦੀ ਲਾਲ ਕਿਲੇ ਤੇ ਝੰਡਾ ਚੜਾਤਾ ਵੀ ਬਾਹਲਾ ਹੋਆ।
ਅੱਛਾ, ਮੈਂ ਤੁਹਾਡੇ ਵਾਲੀਆਂ ਕਰਤੂਤਾਂ ਤਾਂ ਨਹੀਂ ਕਰੀਆਂ?
ਇਹ ਇੱਥੇ ਤੂੰ ਫਿਰਦਾ ਭੌਂਕਦਾ।
ਫਿਰਦਾ ਭੌਂਕਦਾ।
ਜੇ ਤੂੰ ਨਹੀਂ ਖਾਧਾ ਨਸ਼ਾ, ਤੂੰ ਕੀ ਕਰਤਾ ਫਿਰ?
ਕਿਹਨੇ?
ਤੂੰ ਬਸ ਹੋਇਆ ਇੱਥੇ ਰੋਟੀ ਖਾ ਕੇ ਤੂੰ ਪੈਣਾ, ਰੋਟੀ ਖਾ ਕੇ ਅਸੀਂ ਪੈਨੇ ਆ।
ਮੈਂ ਸਾਰਾ ਕੁਝ ਹੀ ਕਰਦਾ। ਹਾਂ, ਅੱਛਾ, ਮੈਂ ਵੀ ਖਬਰ ਤਾਂ ਤੁਹਾਡੇ ਨਾਲ ਲੱਗਣਾ ਸੀ ਖਾਣ।
ਹਾਂ ਉਹ ਗੱਲ
ਬਹੁਤ ਸੋਹਣੀ ਸੋਚ ਹੈ ਤੇ ਤਾਂ ਹੀ ਮੁੰਡਾ ਲਾਇਆ।
ਮੈਂ ਤਾਂ ਕਾਹਦਾ ਲਾਇਆ, ਅਗਲੇ ਚੱਸ ਨੂੰ ਲੱਗਿਆ ਯਾਰ, ਮੈਂ ਮੇਰੀ ਤੇ ਕਾਹਦੀ
ਹੋਰ ਕਿਹਨੇ ਲਾਇਆ? ਹਾਂ, ਤੂੰ ਭੈਣ ਚੋਦਿਆ ਖਾਲਾ ਪਾ ਲਿਆ ਭੋਰਾ, ਕੰਮ ਕਰ ਲੇਗਾ ਖਾਲਾ।
ਲੈ, ਮੈਂ ਤਾਂ ਮੇਰੇ ਬੰਨੀਓ ਤਾਂ
ਹਾਂ, ਤੈਨੂੰ ਐ ਸੀ ਮੁੰਡਾ ਲਿਆਊ, ਮੈਨੂੰ ਵੀ ਮਿਲਿਆ ਕਰੂ ਨਾਲ।
ਨਾ ਆਪਣਾ ਇਹ ਜਾਂ ਬੇਈਮਾਨਾ ਨਹੀਂ।
ਨਾ ਹੈ ਕਿਉਂ ਨਹੀਂ?
ਉਹ ਤਾਂ ਮਿਲਣ ਜਾਂਦਾ ਹੁੰਦਾ ਸੀ ਉਦੋਂ, ਲੱਗਦਾ ਲੱਗ ਲੱਗ ਗਿਆ ਲੱਗਦਾ ਲੱਗਦਾ ਉਹ ਉਦੋਂ ਜਵਾਨੀ ਕਮਲਾ ਸੀ।
ਅੱਛਾ, ਤੂੰ ਵੀ ਇਹੀ ਲੱਗਿਆ ਸੀ? ਹਾਂ, ਕਮਲਾ ਕਿਉਂ ਸੀ? ਖਾ ਕੇ ਚੜਦਾ ਸੀ, ਕਮਲਾ ਸੀ।
ਨਾ ਨਾ ਉਦੋਂ ਕੁੱਲ ਦੁਨੀਆ ਹੀ ਖਾਂਦੀ ਸੀ, ਕੁੱਲ ਦੁਨੀਆ।
ਹਾਂ, ਖਾਂਦੀ ਸੀ ਦੁਨੀਆ।
ਉਹ ਤਾਂ ਭਾਈ ਕੁਝ ਨਹੀਂ, ਦੋ ਢਾਈ ਸੌ ਰੁਪਏ ਨੂੰ ਸੀ।
ਅੱਛਾ ਜੀ, ਸਸਤੀ ਤਾਂ ਫਿਰ ਖਾਈ ਜਾਣੀ ਹੈ।
ਲੱਕ ਹਰੇਕ ਹੀ ਖਾਂਦਾ ਉਦੋਂ, ਹਰੀ ਵੇਲੇ ਖਾ
ਐਵੇਂ ਹੀ ਖਾਂਦਾ ਹਰੇ? ਮੈਂ ਮੈਂ ਤਾਂ ਕੋਈ ਖਾਂਦਾ ਨਹੀਂ, ਹਰੇਕ ਹੀ ਖਾਂਦਾ।
ਕਮਲੇ ਬੰਦੇ ਵਿੱਚ ਨਹੀਂ ਖਾਂਦੇ।
ਅੱਛਾ, ਮੈਂ ਕਮਲਾ ਹੈ।
ਉਹ ਨਹੀਂ, ਉਹ ਗੱਲ ਹੈ ਇੱਕ।
ਗੱਲ ਐ ਇੱਕ, ਸਿਰ ਨਾ ਖਾ ਯਾਰ ਮੇਰਾ ਪਾਇਆ।
ਤੂੰ ਹੀ ਸਿੱਧੀ ਕਰ ਦਈਏ।
ਹਾਂ ਹਾਂ, ਕੰਮ ਬਹੁਤ ਕਰਿਆ ਕਰ। ਤਾਂ ਮੈਂ ਉਹਦਾ ਲੈਣਾ ਪਾਲੇ ਦਾ ਪਤਾ, ਟਾਈਮ ਹੀ ਬਾਹਲਾ ਲਾਤਾ ਉਹਨੇ।
ਉਹਦਾ ਕਾਹਦਾ ਪਤਾ ਲੈਣਾ ਯਾਰ? ਪਹਿਲਾਂ
ਕੀ ਇਹ ਤੇਰੇ ਵਾਂਗੂ ਵੀ ਮੈਂ ਕਿਹਾ ਸਰੀਰ ਬਣਾਈ ਜਾਂਦਾ ਓਏ।
ਕਮਾਲ ਮੰਨ ਗਿਆ, ਪਹਿਲਾਂ ਮੈਨੂੰ ਨਹੀਂ ਨਾ ਹੁਣ ਦਿੱਤਾ, ਹੁਣ ਉਹਨੂੰ ਕਾਹਨੂੰ ਯਾਰ ਐਵੇਂ ਉਹ- ਉੱਤੇ ਤਖਤੇ ਖੋਲੀ ਗਏ ਯਾਰ।
ਮੈਂ ਕਦੇ ਨਹੀਂ ਹੁਣ ਤਨਾ ਆਏਗਾ, ਜਾ ਵਗ ਜਾ। ਨੋ ਨਹੀਂ ਦਿੱਤਾ। ਤੇ ਖੋਲਣੀ ਐ, ਪਤਾ ਸੀ ਮੈਨੂੰ ਤੁਹਾਡੀ ਕਰਤੂਤ ਦਾ।
ਆਹ, ਪਤਾ ਸੀ ਆ, ਪਤਾ ਹੀ ਆ, ਕੰਮ ਹੀ ਨਹੀਂ ਕਰਦੇ।
ਕਰਦੇ ਨੀ, ਮੈਂ ਜਾ ਕੇ ਆਉਣਾ।
ਚੱਲ ਮੈਂ ਵੀ ਚੱਲਦਾ ਫਿਰ।
ਤੂੰ ਨਾਲ ਕੀ ਕਰੇਗਾ ਯਾਰ?
ਨਹੀਂ ਨਾ ਯਾਰ, ਚੱਕਰ ਖਾ ਕੇ ਡਿੱਗ ਪਏ ਬੰਦੇ ਨਸ਼ਾ ਨੂੰ, ਪਾਲਾ ਨਸ਼ਾ ਨੂੰ ਨਹੀਂ ਚੱਕ ਲਿਆ ਮੈਂ ਫਿਰ ਦੋ ਜਣੇ।
ਕੌਣ? ਪਹਿਲਾਂ ਮੈਂ ਫੜ ਲੂੰ ਫਿਰ। ਠੀਕ ਐ, ਛੱਡਿਆ ਹੋਊ ਤਾਂ ਫੇਰ ਹੀ ਡਿੱਗੂ।
ਨਹੀਂ ਨਹੀਂ, ਕਾਇ ਦਿਨ ਹੋ ਗਏ, ਆਪਾਂ ਸਹੁੰ ਲੈਂਦੇ ਹਾਂ ਇਸ ਗੱਲ ਦੀ।
ਓਏ ਤੂੰ ਰਹਿਣ ਦੇ, ਓਏ ਰਹਿਣ ਦੇ। ਆ ਹੁਣ ਤਾਂ ਤੈਨੂੰ ਉੱਤੋਂ ਫੜਿਆ ਕਿ ਮੈਂ ਸਹੁੰ ਦਿੰਨਾ।
ਯਾਰ ਮੂੰਹ ਚ ਪਾਉਂਦਾ ਦੇਖਿਆ।
ਤੇ ਹੋਰ ਕੀ ਕਰੀ ਜਾਂਦਾ ਸੀ?
ਯਾਰ ਬਾਟੀ ਸੀ ਕੋਲੇ ਜਾਂ ਲਪੇਟ ਕੇ ਜਾ ਸੀ।
ਓਏ ਯਾਰ ਤੂੰ ਰਹਿਣ ਦੇ, ਮੈਂ ਜਾਣਾ, ਮੇਰਾ ਦਿਮਾਗ ਨਾ ਖਾ।
ਮੈਂ ਵੀ ਚੱਲਦਾ ਖੋਜਾ।
ਓਏ ਯਾਰ ਤੂੰ
ਓਏ ਨਹੀਂ ਫਿਰ ਮੈਂ ਨਾ ਜਾਣੀ, ਇਕੱਲਾ ਜਾਣਾ, ਤੂੰ ਕਿੱਧਰ ਚੱਕੀ ਫਿਰੇਂਗਾ?
ਹਾਂ, ਇਸ਼ਾਰਾ ਮਾਰਦੀ ਉਹਨੂੰ ਵੀ ਆਉਂਦਾ ਪਹਿਲਾਂ।
ਮੈਂ ਕਾਹਦਾ ਇਸ਼ਾਰਾ ਮਾਰੂ ਯਾਰ?
ਪਤਾ ਹੀ ਆ ਮੈਨੂੰ, ਤਾਂ ਹੀ ਜਾਣਾ ਨਾਲ।
ਨਾ ਨਾ, ਆਪਾਂ ਮੈਂ ਇਸ਼ਾਰੇ ਨੂੰ ਰੱ-
ਹਾਂ।
ਭੈਣ ਦੇ ਲੰਨ ਦਾ ਉਧਰੋਂ ਮੇਰੇ ਵਾਲਾ ਪਿਓ ਨਹੀਂ ਬੁੰਡ 'ਚ ਬਾਹ ਦੇ ਦਿੰਦਾ ਨਾ ਤਾਂ ਭੈਣ ਦੇ ਲੰਨ ਦਾ ਬੀੜੀ ਬਿਨਾਂ ਨਸ਼ਾ ਚੱਲਦਾ ਤੇ ਨਾ ਭੈਣ ਦੇ ਲੰਨ ਦੀ ਟੱਟੀ ਆਉਂਦੀ ਹੈ। ਕਿਹੜਾ ਤਾਂ ਹੀ ਬੈਠ ਬੀੜੀ ਲਾ। ਆਹਾ ਹਾ, ਸੁਰਗ 'ਚ ਹੀ ਵਗ ਗਈ। ਆ ਇਹ ਇਹ ਨਜ਼ਾਰੇ ਹੀ ਆ ਗਏ ਹੁਣ। ਤੇ ਵੀ ਨਾ ਆਜੋ ਜਾਂ ਬਾਸ਼ ਨਾ ਨਾ ਵਗ ਧੂੰਆਂ ਤਾਂ ਨਹੀਂ ਉੱਡਦਾ ਭੈਣ ਦੀ ਲੰਨ ਦੇ ਦਾ। ਆ
ਆ ਗਿਆ। ਆ ਬਗਲਿਆਂ ਨੂੰ ਕ- ਡਾਉਣਾ ਮੈਂ ਤਾਂ ਉੱਤੇ ਪਿੱਠਾ ਮਾਰੀ ਜਾਂਦਾ।
ਕੀ ਆ ਗਿਆ? ਕਿੱਥੇ ਇੱਥੇ ਬਗਲੇ? ਹਾਲਾ ਬਗਲਿਆਂ ਦਾ।
ਆ ਜਾ, ਆ ਗਿਆ।
ਓ ਤੂੰ ਰੌਲਾ ਨਾ ਪਾ ਯਾਰ।
ਆ ਜਾ, ਆ ਗਿਆ।
ਸਾਲਾ ਕੀ ਆ ਗਿਆ?
ਆ ਜਾ।
ਹੂੰ।
ਬਗਲਿਆਂ ਨੂੰ ਕਹਿਣਾ ਬਾਈ ਵੀ ਆ ਗਿਆ ਮੈਂ।
ਕਹਿਣਾ ਬਗਲਿਆਂ ਨੂੰ।
ਇੱਧਰ ਤੂੰ ਮੁਸ਼ਕ ਚ ਕੀ ਲੈਣ ਜਾਨਾ ਯਾਰ?
ਤੂੰ ਕੀ ਲੈਣਾ ਹੈ?
ਓਏ ਉਹ ਮੁਸ਼ਕ ਜਵਾਕ ਭਮਾਂ ਦੀ ਜੱਟ ਟਕ ਟਕ ਖੋਲੀ ਜਾਂਦਾ।
ਕੀ? ਹਾਂ ਹਾਂ, ਬਹੁਤ ਸੋਹਣਾ ਲੱਗਦਾ ਹੈ।
ਉਹ ਯਾਰ ਹਾਏ ਫਿਰ ਉਹੀ ਗੱਲ।
ਓਏ ਹੱਕ ਦੇ ਉੱਤੇ ਕਿਉਂ ਆਉਣਾ ਯਾਰ?
ਆ ਭੈਣ ਦੀ। ਹਾਂ, ਆ ਬੀੜੀ।
ਕਿੱਥੇ ਆ ਬੀੜੀ?
ਆ ਤੇਰੀ ਭੈਣ ਦਾ ਫੁੱਦਾ ਤੇਰੀ ਦਾ ਕੀ ਆ ਡੱਬੀ ਤੇ ਬੀੜੀ?
ਇਹ ਤਾਂ ਪਹਿਲਾਂ ਦੇ ਪਏ ਐ।
ਉਹ ਕਾਹਨੂੰ ਆ ਯਾਰ?
ਹੱਥ 'ਚ ਉਹਦਾ ਬੀੜੀ ਤੋਂ ਹੁਣ ਸਿੱਟ- ਨਾ ਤੂੰ
ਉਹ ਕੱਲ
ਨਹੀਂ
ਤੂੰ ਕ-
ਬਹਾਦਰ ਆਇਆ ਸੀ।
ਕਾ ਕਿੱਥੇ
ਹਾਂ, ਆ ਇੱਕ ਨਵਾਂ ਕੰਮ ਹੋਰ ਤੋਰ ਲਿਆ।
ਤੂੰ
ਕਿੱਥੇ ਆ?
ਉਹ ਕੀ ਆ? ਉਹ ਲਾਈ ਬੈਠਾ ਪਰਾਉਣਾ।
ਤਾਇਆ ਚੰਗੀ ਗੱਲ ਆ ਤੇਰੀ ਯਾਰ।
ਇਹ ਤਾਂ ਮੱਛਰ ਤੋਂ ਲਾਈ ਹੂ ਦੂਜੀ ਬੱਤੀ
ਕਿਹੜੀ ਦੂਜੀ ਬੀ- ਖੜ ਜਾ।
ਓਏ ਹੱਕ ਦੇ
ਬੱਤੀ ਜੀ।
ਨਹੀਂ
ਉੱਤੇ ਲਿਆ ਹੋਇਆ ਯਾਰ।
ਨਾ ਮੈਂ ਤਾਂ ਊਂ ਨਾਲ ਹੈ।
ਆ ਆਹ ਆਹ ਆ ਮੱਛਰ ਵਾਲੀ ਹੈ।
ਕਿੱਥੇ? ਉਹ ਤਾਂ ਪਹਿਲਾਂ ਦੀ ਕੱਲ ਦਰਸ਼ਨ ਆਇਆ ਸੀ।
ਸਾਲਾ ਪ- ਹੁਣ ਤਾਂ ਉਹ ਹੱਥ ਚੋਂ ਸਿੱਟੀ ਉਹਨੇ।
ਨਹੀਂ, ਮਾਸੜ ਦਰਸ਼ਨ ਆਇਆ ਸੀ, ਉਹ ਟੱਟੀ ਗਿਆ ਸੀ।
ਸਾਲਾ ਮਾਸੜ ਦਾ।
ਨਾ
ਉਹਨੇ ਪੀਤੀ ਹੂ।
ਉਹਨੇ ਪੀਤੀ ਹੂ।
ਓਏ ਹੱਕ ਦੇ, ਓਏ ਕੱਲ ਦੀ ਪਈ ਆ ਪਰਸੋਂ, ਹੱਕ ਦੇ ਉੱਤੇ ਚੜੀ ਜਾਣਾ ਯਾਰ।
ਓਏ ਤੂੰ ਇੱਧਰ ਆ ਜਾ ਓਏ।
ਕਾਹਨੂੰ ਯਾਰ
ਹੱਥ ਵੀ ਨਹੀਂ ਧੋਤੇ ਯਾਰ ਤੂੰ।
ਸਾਲਾ ਕੱਲ ਦਾ।
ਲਾ ਰੱਖੀ।
ਹੂੰ
ਅੱਛਾ
ਆ ਇੱਕ ਨਵਾਂ ਕੰਮ ਹੋਰ।
ਤੂੰ ਤੇ
ਹਾਂ, ਪਰ ਨਸ਼ਾ ਨਹੀਂ ਚੱਲਦਾ ਬੀੜੀ ਬਿਨਾ, ਕਰੋ ਵੀ ਕੀ?
ਮੰਡਲ ਮੈਨੂੰ ਫੜਾ ਦੇ ਹੈਗੀ ਕਿਤੇ
ਹਾਂ, ਨਸ਼ਾ ਨਹੀਂ
ਤੂੰ ਤੇ
ਦੇਖ ਹੋਏ।
ਚੱਲਦਾ ਤੁਹਾਡਾ।
ਤੂੰ ਤੇ ਬੁੰਡ ਦੇਣਾ।
ਮੈਂ ਤਾਂ ਤੈਨੂੰ ਇਸ਼ਾਰੇ ਮਾਰੀ ਜਨ
ਹਾਂ, ਆ ਭੈਣ ਦਾ ਲੰਨ ਬਹਿਬਤਾਂ ਦੀ ਜੜ ਸਾਰਾ।
ਐਵੇਂ ਜੋ ਕੋਈ ਨਹੀਂ ਡਰਨਾ, ਕੋਈ ਨਹੀਂ, ਕੋਈ ਨਹੀਂ, ਐਂ ਕੀ ਡਰ
ਹਾਂ, ਇਹ ਆ ਬਹਿਬਤਾਂ ਦੀ ਜੜ ਹੈ।
ਕਿੱਥੇ ਆ? ਦਿਖਾ ਦਿਖਾ, ਕਿੱਥੇ ਆ, ਕਿੱਥੇ ਆ? ਦਿਖਾ ਦਿਖਾ।
ਐ, ਕੋਈ ਗੱਲ ਨਹੀਂ ਹੁੰਦੀ
ਉੱਥੇ ਆ ਕੀ ਆ ਓਏ?
ਨਾ ਵੀ
ਇਹ ਤਾਂ ਕੁਝ ਵੀ ਨਹੀਂ,
ਫੜ
ਕੁਛ ਵੀ ਨਹੀਂ ਵਿਚਾਰੇ ਕੋਲੇ, ਇਹਦੇ ਕੋਲੇ ਕਿੱਥੇ ਆ?
ਉਹ ਕੁਝ ਲੈ।
ਆਹਾ ਓਏ, ਉਹ ਤੁਹਾਡੀ।
ਓਏ ਤਾਂ ਇਹ ਤਾਂ ਵੀਹ ਸੀ ਕੱਦੂਆਂ ਦੇ ਪਾਏ ਬਾਈ ਪੁੜੀ ਚ, ਵੀਹ ਵੀਹ ਕੱਦੂਆਂ ਦੇ ਆ।
ਓਹੋ, ਹਾਂ ਹਾਂ,
ਅੱਛਾ, ਜਰਦੇ ਵਾਲੀ ਪੁੜੀ ਚ।
ਹਾਂ, ਵੀਹ ਪਾਏ ਸੀ ਕੱਦੂਆਂ ਦੇ।
ਓ ਕਿਉਂ ਭੈਣ ਦੇ ਲੰਨੋ ਤੁਸੀਂ ਮਰਨਾ ਮੈਥੋਂ? ਓ ਤੇਰੀ ਓ ਆਹਾ
ਕਾਹਨੂੰ ਜਦ
ਓਏ ਤਾਂ ਕੁਝ ਤੋ
ਆਹਾ ਕੀ ਹੈ ਨਾ? ਤੂੰ ਕਹਿੰਦਾ ਦਿਖਾ, ਇਹ ਇਹ ਫੜਾਉਂਦਾ ਸਾਰਾ ਕੁਛ।
ਓਏ ਯਾਰ ਮੈਂ ਉਹ ਨਾ ਧਰੀ ਜੰਨਾ ਫਿਰ ਆ ਜਾ ਘਰੋਂ ਹੀ ਵਗ ਚੱਲ ਜਾ ਯਾਰ।
ਹਾਂ ਨਾ ਤਾਂ ਆਹ ਕੀ ਹੈ?
ਹਟ ਜਾ, ਹੱਥ ਧੋਇਆ
ਹੋਰ
ਬਾਗ ਜੋ ਜਾ,
ਹੋਰ
ਯਾਰ ਯਾਰ ਐਵੇਂ ਬਿਨਾਂ ਗੱਲ ਤੋਂ
ਭੈਣ ਦੀ ਫੁੱਦੀ ਮਸ਼ੀਨ ਖੜ ਜੂ ਤੁਹਾਡੇ ਬਿਨਾ। ਬਾਗ ਜਾ, ਬਾਗ ਜੋ ਜਾ, ਸਾਲੇ
ਉਹੀ ਦੂਸ਼ਣ ਲਾਈ ਜਾਂਦਾ।
ਕਮਾਲ ਮੰਨ ਗਿਆ।
ਉਹੀ ਦੂਸ਼ਣ ਦੇ
ਹੂੰ,
ਅਸੀਂ ਨੀ ਨਸ਼ਾ ਕਰਦੇ, ਨਸ਼ੇ ਵਾਲੀ ਦੁਕਾਨ ਵੀ ਨਹੀਂ ਜਾਂਦੇ।
ਨਾ ਕੋਏ ਦਾ ਤੁਹਾਡੇ ਬੀੜੀਆਂ ਜਰਦੇ ਕਿ ਨਸ਼ਾ ਕਰਦੇ ਨਹੀਂ ਅਸੀਂ।
ਉਹ ਤਾਂ ਬਾਈ ਕੱਦੂਆਂ ਦੇ ਬੀਜ ਸੀ ਪੁੜੀ ਚ, ਮੈਂ ਤੈਨੂੰ ਕਹਾਂ
ਹਾਂ, ਪੁੜੀਆਂ ਚ ਆ ਪੁੜੀ।
ਮੈਂ ਹੁਣੇ ਖੋਲੂ ਪੁੜੀ,
ਕਾਨ ਖੋਲਣੀ ਤਾਂ ਚੱਲ ਕੀ ਆ, ਹੱਥ ਧੋਇਆ ਓਏ ਭਾਜਾ, ਐਵੇਂ ਨਾ ਤੂੰ ਇਹ ਜਿਹੇ
ਖੋਲਣੀ। ਹਾਂ
ਆ ਗਿਆ, ਆ ਗਿਆ, ਹੱਥ ਧੋ ਕੇ ਆ ਗਿਆ ਮੈਂ।
ਕੰਮ ਕਰਿਆ ਕਰਨਾ, ਨਾਲੇ ਮੇਰਾ ਨਾਮ ਲੱਗਦਾ ਫਿਰ।
ਹਾਂ, ਨਾ ਨਾ ਨਸ਼ਾ ਨਹੀਂ ਚੱਲਦਾ ਬੀੜੀ ਬਿਨਾ, ਕਰੇ ਕੀ ਇਹ ਵਿਚਾਰਾ? ਹਾਂ
ਐਵੇਂ ਨਹੀਂ ਬਣ ਤਾਂ ਗੱਭਰੂ ਜਵਾਕ ਆ, ਨਾ ਜਾਣੀਏ ਕੁਛ ਖਾ ਪੀ ਕੇ
ਅੱਛਾ, ਖਾ ਜੇ ਭੈਣ ਦਾ ਫੁੱਦਾ ਜਾਵੇ ਆਪਦੀ ਦਾ ਖਾ ਜੇ, ਕੋਈ ਨਹੀਂ, ਇਹੋ ਜਿਹੀ ਦੀ ਲੋੜ ਵੀ ਨਹੀਂ ਫਿਰ।
ਕੱਲਾ ਜਵਾਕ ਆ, ਫਿਰ ਮਗਰੋਂ ਬੇਲਾ ਹੱਥ ਮਗਰੋਂ ਬੇਲਾ ਹੱਥ ਨਹੀਂ ਆਉਂਦਾ।
ਹਾਂ, ਕਾਹਦਾ ਨਹੀਂ ਵੇਲਾ ਹੱਥੋਂ ਦਾ, ਤੂੰ ਹੀ ਪਕਾਈ ਜੰਨਾ।
ਮੈਂ ਤੈਨੂੰ ਚਾਚਾ ਮੁਖਤਿਆਰ ਪਿਆ ਸੀ ਮੁੰਡੇ ਮਗਰ ਫਾਹਾ ਲੈ ਗਿਆ।
ਓ ਯਾਰ ਲੈ ਜੇ ਯਾਰ, ਮੈਨੂੰ ਨੀ ਲੈ ਜਾ, ਦੋਨੇ ਹੀ ਲੈ ਲਓ, ਸੌਖੇ ਹੋ ਜਾਂਗੇ।
ਅੱਜ ਤਾਈਂ ਅੱਜ ਤਾਈਂ ਯਾਦ ਕਰ ਕਰ ਰੋ।
ਦੋਨੇ ਲੈ ਲਓ, ਉੱਥੇ ਪਾ ਲਓ ਗਾਡਰ 'ਚ ਰੱਸਾ
ਮਾਸੀ ਤਾਂ ਕਿਉਂ ਪਾਲ ਗਈ? ਜੇ ਕਿਤੇ ਇਹਦੀ ਬੇਬੇ ਜਿਉਂਦੀ ਹੁੰਦੀ ਅੱਜ ਤੇਰਾ ਮਤਲਬ ਨਹੀਂ ਸੀ ਵੀ
ਪਾ ਲਗੇ। ਹਾਂ,
ਹਾਂ,
ਜਵਾਨ ਤੂੰ ਲੜਾ ਜਾਂਦਾ ਸਾਡੇ ਨਾਲ।
ਕਿਉਂ?
ਉਹ ਤਾਂ ਬਾਹਲਾ ਕਰਦੇ ਸੀ,
ਉਹ ਕੋਈ ਨਾ ਤਾਇਆ ਯਾਰ,
ਹਾਂ ਦੇ ਦੇਖ
ਵਾਹ
ਉਹ ਕੋਈ ਨਾ, ਕੋਈ ਨਾ, ਉਹ
ਢੰਗ।
ਹੱਦੋਂ ਯਾਦ
ਹਾਂ
ਉਹ ਤਾਇਆ ਕੋਈ ਨਾ।
ਕਰਦੀ, ਉਹ ਨਹੀਂ ਬੋਲਣ ਦਿੰਦੀ ਸੀ,
ਕਰਦੀ। ਹਾਂ
ਹਾਂ, ਜਿਵੇਂ ਤੂੰ ਚਾਵਰ ਚਾਵਰ ਬੋਲਦਾ, ਸਾਨੂੰ ਗਾਲਾਂ ਦਿੰਦਾ।
ਨਾ ਤੁਹਾਨੂੰ ਨਸ਼ੇ ਤੋਂ ਨਾ ਰੋਕੇ।
ਪਹਿਲੀ ਗੱਲ ਸਾਡਾ ਸਾਡਾ ਵੀ ਬਾਣ ਚ ਹਿੱਸਾ ਕੁਛ ਹੀ ਕਰ ਸਕਦੇ।
ਬਾਲਾ ਬਾਲਾ ਕਰਦੀ ਹੱਦੋਂ ਯਾਰ।
ਕੋਈ ਨਾ ਤਾਇਆ ਯਾਰ, ਉਹ ਹਾਂ,
ਆ ਲੌੜੇ ਨਾਲ ਬੰਨਿਆ ਬਾਣ ਮੇਰੇ ਖੋਲ ਲੋ ਲਾ ਬਾਣ ਦਾ ਵਰਿਆਉਣ ਨੂੰ ਭੈਣ ਦੀ ਫੁੱਦੀ ਢੰਗ ਕਰਦਾ ਸਾਰੇ।
ਉਹ ਕੋਈ ਨਾ ਤਾਇਆ ਯਾਰ, ਉਹ ਤਾਇਆ ਕੋਈ ਨਾ,
ਉਹ ਕਾਹਦੀਆਂ ਤੂੰ ਹੇਕਾਂ ਲਾਈਆਂ ਓਏ ਸਾਲਾ?
ਉਹ ਤਾਇਆ ਕੋਈ
ਭਾਬੀ ਯਾਰ
ਆ ਗਈ ਭੈਣ ਦੀ ਬੁੱਧੀ ਭਾਬੀ ਯਾਦ।
ਬਾਲਾ ਬਾਲਾ
ਕੋਈ ਨਾ ਤਾਇਆ ਯਾਰ।
ਅਸੀਂ ਸਾਨੂੰ ਭਵਾਨੀ ਪਹਿਲਵਾਨਾਂ ਨੂੰ ਦੇਣਾ ਪਏ ਗਰਾਊਂਡ ਵਾਸਤੇ, ਤੈਨੂੰ ਬਾਹਰ ਨਹੀਂ,
ਹੂੰ,
ਹਾਂ, ਤੈਨੂੰ ਨਹੀਂ ਦਿੰਦੇ ਸੀ
ਆ ਜਾ, ਚੱਲ ਰਜਿਸਟਰੀ ਕਰਾ ਕੇ
ਤੈਨੂੰ ਨਹੀਂ ਦਿੰਦੇ। ਤੈਨੂੰ
ਅਰੇ
ਅੱਗੇ ਆ ਜਾ, ਆ ਜਾ।
ਕਹੀ ਗੱਲ ਅਸੀਂ ਅਸੀਂ
ਕਾਹਦੀ?
ਹਾਂ ਆ ਜਾ, ਸੋ ਰਜਿਸਟਰੀ ਕਰਾ ਕੇ ਅੱਗੇ।
ਅਸੀਂ ਨਾ ਥਾਈ ਬਣਵਾ ਜਾਂਗੇ ਪੰਚਾਇਤ ਘਰ, ਤੈਨੂੰ ਬਾਹਰ ਨਹੀਂ ਦਿੰਦੇ।
ਹਾਂ ਅੱਛਾ, ਬੁੰਜ ਦੇ ਦੂੰ ਆਹ ਖੁੰਡਾ ਇੰਨਾ।
ਤੈਨੂੰ ਕਹੀ ਸੀ ਗੱਲ,
ਨਾ ਨਾ
ਹਾਂ ਹਾਂ,
ਮੈਂ ਤੈਨੂੰ ਦੱਸਾਂ ਏਅਰ ਫੋਰਸ ਦਾ ਅੱਡਾ ਬਣਵਾ ਦਿਆਂਗੇ ਅਸੀਂ ਬਾਹਰ ਚ ਕਿਤੇ ਜਾਈਏ।
ਅੱਛਾ
ਮੈਂ ਤੈਨੂੰ ਗੱਲ ਕਹਿ ਦਿਆਂ,
ਨਾ ਨਾ, ਆਪਾਂ ਆਪਾਂ ਜਿੱਥੇ ਇਹ ਇਹਦਾ
ਠੀਕ ਹੈ। ਭੈਣ ਦੀ ਭੈਣ
ਬੀ ਐਸ ਐਫ ਦੀ ਛਾਉਣੀ ਬਣਵਾ ਦੇ ਓਏ,
ਵੀ ਜਾਂ
ਦੀ ਫੁੱਦ ਤੇ ਰੋਡ ਨਾਲ ਲੱਗਦਾ ਨਾ ਵੀ ਭਾਰਤ ਮਾਲਾ ਰੋਡ ਲੰਘਦਾ, ਛਾਉਣੀ ਬਣਵਾ ਦੇਗਾ।
ਨਾਲੇ ਤੇ ਨਾਲੇ ਤੇ ਤੰਗ ਹੋਊ, ਸਾਬਣ ਦੀ ਫੈਕਟਰੀ ਲਾ, ਸਾਬਣ ਦੀ ਫੈਕਟਰੀ
ਸਾਬਣ ਦੀ ਫੈਕਟਰੀ ਲਵਾ।
ਮੈਂ ਕਾਹਦੇ ਨਾਲ ਤੰਗੂ?
ਲਾ, ਨਾਲੇ ਤੇ ਤੰਗ
ਐਂ ਕਰ, ਸੋਲਰ
ਹਾਂ
ਹੋਰ ਮੁਸ਼ਕ ਮਾਰਿਆ ਕਰੂ।
ਸੋਲਰ ਸੋਲਰ ਵਾਲਿਆਂ ਨੂੰ ਦੇ ਦੇ,
ਅੱਛਾ,
ਹੈਂ,
ਸੋਲਰ ਸੋ ਸੋਲਰ ਸਿਸਟਮ ਲਵਾਵਾਂਗੇ।
ਓਏ ਤੁਸੀਂ ਗਾਹਾਂ ਟੁਰ ਪੋਏ, ਮੈਂ ਹੁਣੇ ਲਵਾ ਦੂੰ ਸੋਲਰ। ਹਾਂ ਸਾਲਾ ਸੋਲਰ ਦਾ।
ਆ ਜਾ,
ਜਾਂ ਐਂ ਕਰ, ਸਾਰੇ ਬਾਹਰ ਚ ਸਪੈਦੇ ਲਾ ਦੇ।
ਹੂੰ,
ਤੈਨੂੰ
ਕੋਈ
ਤੁਸੀਂ ਤੁਸੀਂ ਲਾ ਕੇ ਤਾਂ ਦੇਖੋ।
ਕਹੀ ਸੀ ਗੱਲ ਤੈਨੂੰ
ਉਹ ਤਾਂ ਲਾ,
ਹਾਂ ਕਹੇ ਥੀ ਗੱਲ।
ਗੱਲ ਤਾਂ ਸੁਣ।
ਹੈਂ।
ਟੱਟੀ ਤਾਂ ਆਉਣ ਨਹੀਂ ਦਿੱਤੀ ਬੀੜੀ ਵੇਖ ਕੇ ਬੈਠੀ ਨੇ।
ਚੱਲ ਦੁਬਾਰੇ ਜਾਇਆ ਫਿਰ।
ਦੁਬਾਰੇ ਦੁਬਾਰੇ ਟੱਟੀ ਜਾ ਕੇ ਆਉਣੀ
ਕੀ ਹਾਂ ਪੀਆ ਜਾ ਵਗ
ਐਵੇਂ
ਕੀ ਵੀ ਆ ਯਾਰ,
ਜਾ।
ਪੀਆ ਲੈ
ਆਇਆ ਫਰਾਦ ਵਿਚਾਲਾ ਹੋ ਗਿਆ, ਸੂਟੇ ਹੀ ਦੋ ਲਾਏ ਸੀ।
ਐਵੇਂ ਯਾਰ
ਪੀਆ ਯਾਰ, ਮਗਰ ਤੁਰਿਆ
ਇਹ ਤਾਂ ਹਾਂ
ਹਾਂ
ਫਿਰਦਾ ਯਾਰ ਇਹ।
ਉਹੀ ਬਿੜਕਾਂ ਲੈਂਦਾ ਫਿਰ ਉਹੀ ਕੰਮ ਕਰ ਲੈ ਤੂੰ।
ਕਮਾਲ ਮੰਮੀ।
ਕੌਣ ਤੁਸੀਂ ਕਰ ਲਿਓ ਕਾ?
ਹਾਂ ਚੋ
ਨਹੀਂ ਤੁਸੀਂ ਨਾਲੇ ਨਸ਼ਾ ਖਾਈ ਇਹਨਾਂ ਨਾਲੇ ਮੰਨਦੇ ਹੀ ਨਹੀਂ।
ਫੇਰ ਕੀ ਹੋ ਗਿਆ?
ਚੌਵੀ ਘੰਟੇ ਬਿੜਕਾਂ ਤੇ, ਚੌਵੀ ਘੰਟੇ ਬਿੜਕਾਂ ਤੇ।
ਹਾਂ ਮੈਂ ਤਾਂ ਆਹੀ ਲਊਂ ਬਿੜਕਾਂ।
ਇਹ ਪਿੰਡ 'ਚ ਵੀ ਖੜ ਜਾ, ਆਪਣੀਆਂ ਬਿੜਕਾਂ ਲੈਂਦਾ ਨਾ, ਆਈਂ ਇਹ ਪਿੰਡ 'ਚ ਬਿੜਕਾਂ ਲੈਂਦਾ।
ਫੇਰ
ਹਾਂ
ਅੱਛਾ
ਨਾ ਫੇਰ ਕੀ ਹੋ ਗਿਆ ਜਵਾਕ ਨੇ ਧੂਆਂ ਕੱਢ ਲੈ ਪੱਠੇ ਸਾਰਾ ਦਿਨ ਚ।
ਨਹੀਂ ਫਿਰ ਮੰਨਦੇ ਕਿਉਂ ਨਹੀਂ ਤੁਸੀਂ? ਨਾਲ ਤਾਂ ਕਿਸੇ ਨਸ਼ਾ ਛੱਡਤਾ ਨਾਲੇ ਕਰੀ ਜਾਂਦੇ ਹੋ।
ਨਹੀਂ ਪੱਠੇ ਇੰਨਾ ਪ੍ਰਦੂਸ਼ਣ ਕਰਦੇ, ਪ੍ਰਦੂਸ਼ਣ ਸਾਡੀ ਪੀੜ੍ਹੀ ਨਾਲ ਪ੍ਰਦੂਸ਼ਣ ਹੋ ਗਿਆ, ਉਹਦਾ ਕੋਈ ਨਹੀਂ।
ਹਾਂ
ਤੈਨੂੰ ਕਿਹਨੇ ਆਖਿਆ ਵੀ ਪ੍ਰਦੂਸ਼ਣ ਕਰਦਾ ਇਹ?
ਤਾਂ ਹੀ ਫੜ ਕੇ ਫਿਰਦਾ ਵੀ ਪ੍ਰਦੂਸ਼ਣ ਕਰ ਰਹੇ ਆ।
ਅੱਛਾ
ਅਸੀਂ ਨਹੀਂ ਇਹ ਕੰਮ।
ਆ ਜਾ ਯਾਰ।
ਹਾਂ ਬੀੜੀਆਂ ਪੀ ਚੱਲੋ, ਬਹੁਤ ਸੋਹਣੇ ਲੱਗੋਗੇ।
ਨਾ ਨਾ ਨਾ, ਇਹ ਪੀਂਦੇ ਨਹੀਂ ਵਿਚਾਰਾ।
ਹਾਂ
ਚੱਲ ਚੱਲ।
ਨਾ ਹਜੇ ਕਿ ਸਾਨੂੰ ਮਸ਼ੀਨ ਲੈ ਦੇ, ਵਿੱਚੇ ਆਪ ਮੱਚੋਗੇ ਵਿੱਚੇ ਮਸ਼ੀਨ ਮੱਚੂ।
ਵਾਹ ਓ ਤੇਰੇ ਐਮਪੀ ਤੋਂ
ਹਾਂ
ਹਾਂ ਭੈਣ ਦਾ ਫੁੱਦਾ ਲਿਆਉਂਗੇ ਆਪਦੀ ਦਾ।
ਝੋਲਾ ਰੁਪਈਆਂ ਦਾ ਲਿਆ ਦੂੰ, ਕਰਦਾ ਗੱਲਾਂ।
ਹਾਂ ਲੈ ਕੇ ਬੀੜੀ ਸਾਰਾ ਕੁਝ ਮਚਾ ਦਿਓਗੇ।
ਮੈਂ ਮੈਂ ਤਾਂ
ਐਵੇਂ ਹੀ ਮਚਾ ਦਾਂਗੇ।
ਹਾਂ
ਪਹਿਲੇ ਨੂੰ ਐਂ ਕਿਹਾ ਸੀ, ਮੈਂ ਸਾਨੂੰ ਟਰੈਕਟਰ ਮਸ਼ੀਨ ਲੈ ਇਹ ਤੂੜੀ ਵਾਲੀ
ਹਾਂ
ਹੂੰ
ਐਮਪੀ ਲੰਘ ਜਾਂਗੇ,
ਹਾਂ
ਹਾਂ
ਨਾਲੇ ਨਸ਼ਾ ਅਠਾਰਾਂ ਕਿਸੇ ਨੂੰ ਉੱਥੇ।
ਨਸ਼ੇ ਦਾ ਤਾਂ ਝੋਰਾ ਆਪਾਂ ਨੂੰ।
ਆਹ ਦੋ ਹਜ਼ਾਰ ਨੂੰ ਮੰਨ
ਨਾ ਜਿਹੜਾ ਇਹਨੇ ਟਰੈਕਟਰ ਲੈਤਾ ਉਹ ਤਾਂ ਥਾਂ ਥਾਂ ਤੋਂ ਚੋਈ ਜਾਂਦਾ, ਆਪਾਂ ਕਿਹੜੇ ਤੇ ਤੂੜੀ ਵਾਲੀ ਮਸ਼ੀਨ ਚਲਾਵਾਂਗੇ।
ਹਾਂ
ਨਾ, ਨਵਾਂ ਕਿਹਾ ਨਵਾਂ
ਤੁਸੀਂ ਲੈ ਲਓ ਕਾਂ?
ਪਚਵੰਜਾ
ਨਹੀਂ ਮੈਂ ਤਾਂ ਲਿਆ ਪੁਰਾਣਾ, ਤੁਸੀਂ ਲੈ ਲਓ ਨਵਾਂ, ਨਵਾਂ ਕਢਾ
ਪਚਵੰਜਾ
ਜਿੱਦੇ ਜਿੱਦੇ ਲੈਤਾ ਪਿੰਡ 'ਚ ਗੱਲਾਂ ਹੋਣਗੀਆਂ ਵੀ ਫਲਾਨਿਆਂ ਨੇ ਲਿਆਂਦਾ ਟਰੈਕਟਰ।
ਲਿਓ। ਹੂੰ ਗੱਲਾਂ ਤਾਂ ਹੁਣ ਵੀ ਹੋਈ ਜਾਂਦੀਆਂ।
ਹਾਂ ਇਹ ਤਾਂ ਤੁਰਿਆ ਫਿਰਦਾ।
ਹਾਂ ਗੱਲਾਂ ਤਾਂ ਹੁਣ ਵੀ ਹੁੰਦੀਆਂ ਤੁਹਾਡੀਆਂ।
ਲੈ ਜਾ ਉੱਤੇ।
ਕੀ ਕੀ ਲੈ ਲੈ ਉੱਤੇ?
ਨਹੀਂ ਠਾਰੀ ਆ
ਅੱਛਾ
ਹਾਂ ਦੋ ਵਜੇ ਪਏ ਦੁਪਹਿਰ ਦੇ, ਲੈ ਲੈ ਉੱਤੇ।
ਗੜਿਆਂ ਦੀ, ਮੰਨ ਗੱਲ, ਗੜ ਗੜਿਆਂ ਦੀ ਬੜੀ ਠਾਰੀ ਆ।
ਹੂੰ
ਅੱਧੀ ਕੁ ਪੀਤੀ ਸੀ, ਪੀਣੀ ਨਹੀਂ
ਨਸ਼ਾ ਨਹੀਂ ਨਾ ਚੱਲਿਆ ਹਜੇ।
ਕੀ ਬੜਾ ਯਾਰ ਉੱਤੇ ਫੜਦਾ
ਪੀਣੀ।
ਹਾਂ
ਨਾ
ਹੂੰ ਇਹਦਾ ਕਰੀਏ ਕੋਈ ਬੰਦੋਬਸਤ।
ਤੁਸੀਂ ਨਾਲੇ ਖਾਈ ਜਾਂਦੇ ਨਾਲੇ ਫੁੱਦੂ ਬਣਾਈ ਨੇ, ਨਸ਼ਾ ਛੱਡਤਾ।
ਜਿਹੜਾ ਸਾਡੇ ਮਗਰ ਲੱਗਾ ਆਪੇ ਰੱਬ ਦੇਖੂ।
ਕੀ ਰੱਬ ਦੇਖੂ ਹੈ?
ਜਿਹੜਾ ਸਾਡੇ ਮਗਰ ਤੁਰਿਆ ਫਿਰਦਾ ਆਪੇ ਉਹਨੂੰ ਪਰਮਾਤਮਾ ਲੀਲੀ ਛੱਤ ਵਾਲਾ
ਹਾਂ
ਹਾਂ ਇਹਨੂੰ ਕਦੇ ਫਲਾਨਾ ਸਾਦਾ ਸੀ ਤੈਨੂੰ ਗੇੜਾ ਮਾਰ ਕੇ।
ਠੀਕ ਹੈ।
ਲੀਲੀ ਛੱਤ ਆਉਂਦਾ ਬਾਈ ਆਉਂਦਾ।
ਹਾਂ ਜਾ ਕੇ ਆ,
ਕੌਣ ਹੈ?
ਚਾਚਾ ਬਘੇਲਾ ਮਾਰੀ ਜਾਂਦਾ, ਬੋਲ ਜਾਇਆ ਮੜੇ ਉਹ ਬਾਹਰ
ਕਿੱਥੇ ਹੈ?
ਉਹ ਬਾਹਰ ਚ ਖੜਾ।
ਤੂੰ ਬਾਜ ਜਾ, ਤੈਨੂੰ ਸਾਦਾ ਆਊ।
ਆਉਂਦਾ।
ਬਾਗ ਜਾ ਬਾਪਾ ਯਾਰ, ਐਂ ਕਿਉਂ ਕਰਦਾ ਤੂੰ ਮੋਹਰੀ ਐ।
ਕਾਹਦਾ ਮੋਹਰੀ ਆ ਮੈਂ? ਇਹ ਕਹਿੰਦਾ ਮੈਂ ਵੱਡਾ ਵਗ
ਮੈਂ
ਉਹ ਨਹੀਂ ਤੂੰ ਮੋਹਰੀ ਐ,
ਜੇ।
ਵਗ ਜਾ, ਵਿਆਹ ਦਾ ਕਾਰਡ ਦੇਣ ਆਇਆ ਹੁਣ।
ਆਪਣੇ ਕਾਰਡ ਕੂੜ ਨਹੀਂ ਆਉਂਦੇ ਜਿਹੜੀਆਂ ਤੁਹਾਡੀਆਂ ਕਰਤੂਤਾਂ ਨਾ।
ਕਿਉਂ? ਨਹੀਂ ਨਹੀਂ, ਵਾਹ ਉਹ ਤੇਰੇ
ਅਗਲਾ ਕਹਿੰਦਾ ਉਹਨਾਂ ਨੂੰ ਸੱਦ ਕੇ ਕੀ ਕਰਾਉਂਗੇ ਤੇ ਦਾ ਪੀ ਕੇ ਦਾਰੂ ਦੇ
ਸਾਨੂੰ ਤਾਂ ਸਾਰਾ ਪਿੰਡ ਮੰਨਦਾ।
ਅਗਲਾ
ਨਹੀਂ ਡੱਕ ਕੇ ਦਾਰੂ ਨਾਲ ਚਾਦਰੇ ਖੋਲ ਦਿੰਦੇ ਹੋ, ਹੱਥ ਨੇ ਚੱਕ ਕੇ ਲਿਆਉਣੇ ਪੈਂਦੇ ਹੋ।
ਨਾ ਨਾ ਕੜਾਹੀ ਨੂੰ ਕਹਿਣਾ ਆਵਾਂਗੇ ਲਾਜ਼ਮੀ।
ਹਾਂ
ਜਾਇਆ ਮਾੜਾ ਜਿਹਾ ਕਾਰਡ ਫੜ
ਜਾ ਆ ਯਾਰ।
ਕਿੱਧਰ ਜਾਇਆ?
ਚੰਗਾ ਭਾਈ
ਕਿ ਝੋਲਾ ਪੈਂਦਾ ਕੁੱਤਾ ਹੋਵੇ।
ਪਤਾ ਨਹੀਂ
ਹੂੰ ਮੈਨੂੰ ਤਾਂ ਦੀਂਦਾ ਨਹੀਂ ਤੁਹਾਨੂੰ ਕਿੱਥੇ ਖੜਾ ਕੌਣ ਹੈ?
ਤੈਨੂੰ ਭੈਣ ਦੀ ਬੁੱਢੀ ਦੁਰਾਬੀਨ ਲਈ ਬੈਠਾ ਵੀ ਇੱਥੋਂ ਜੀਜੂ।
ਤੇ ਤੇਰੇ ਕੋਲ ਦੁਰਾ ਵੀ ਨਾ?
ਸਾਨੂੰ ਤਾਂ ਨਿਗਾਹ ਜ਼ਿਆਦੇ ਹੈ ਤੇਰੇ ਨਾਲੋਂ।
ਅੱਛਾ
ਵਾਹ ਉਹ ਤੇਰੇ ਦੋਨੇ ਅੱਖਾਂ ਬਣਵਾਈਆਂ ਹੋਈਆਂ,
ਹੂੰ
ਅੰਦਰ
ਜਿਵੇਂ ਅਗਲਾ ਟਰੈਕਟਰ ਤੇ ਦਵਾ ਦੇ ਨੀ ਟੂਪਾਂ ਲਾਉਣ ਦਾ ਵੀ ਚਾਨਣ ਬਣੇ, ਉਹ ਉਹ ਕੰਮ ਆ।
ਅੱਛਾ ਹਾਂ
ਵੱਡੀਆਂ ਟੂਪਾਂ ਨਿਗਾਹ ਬਹੁਤ ਬਣੀਆਂ।
ਚਲ ਚੰਗੀ ਗੱਲ ਆ, ਫਿਰ ਕੰਮ ਬਹੁਤ ਕਰਦਾ, ਤੈਨੂੰ ਜ਼ਰੂਰੀ ਸੀ ਨਿਗਾਹ ਤਾਂ।
ਮਾਨਸਾ ਤੋਂ ਪ੍ਰਵੀਨ ਮਿਸਤਰੀ ਤੋਂ ਬਣਵਾਈਆਂ ਨੇ
ਕੀ ਪ੍ਰਵੀਨ ਮਿਸਤਰੀ ਤੋਂ?
ਨਿਗਾਹ।
ਮਿਸਤਰੀ ਹੁੰਦਾ?
ਡਾਕਟਰ ਲਾ ਲਾ, ਲਾਈਟਾਂ ਦਾ ਕੰਮ ਹੀ ਆ ਗਿਆ ਇਹ।
ਡਾਕਟਰ ਹੁੰਦਾ ਹੈ। ਆ ਗਿਆ ਲਾਈਟਾਂ ਦਾ।
ਬੜਾ ਕਾਰੀਗਰ ਆ ਲਾਈਟਾਂ ਦਾ, ਪ੍ਰਵੀਨ
ਹੂੰ।
ਭੁੱਕੀ ਪਈ ਐ, ਭੁੱਕੀ ਪਈ ਐ।
ਮਸ਼ਹੂਰ ਸੀ। ਪਈ ਆ।
ਕੀ ਪਈ ਐ?
ਲਾ ਕੇ ਲਾ ਕੇ
ਹੈਂ?
ਕੀ ਪਈ ਐ?
ਇਹ ਤਾਂ ਉਹ ਕਹਿੰਦਾ ਪਈ ਆ ਚਾਹ, ਮੈਂ ਕਿਹਾ ਵਾਧੂ ਪਈ ਆ, ਕੱਲ ਘੱਟ ਸੀ ਨਾ, ਮੈਂ ਕਿਹਾ ਪਾਤੀ ਡੱਬੇ ਲਿਆਏ ਪਏ।
ਹਾਂ ਹਾਂ, ਚਾਹ ਚ ਪਾ ਲਓ ਜੇ ਊਂ ਨੀ ਫੋਹ ਪੈਂਦਾ।
ਐਵੇਂ ਹੀ ਪਾ ਲਓ ਚੱਲ।
ਕੀ ਜਾ ਚ ਪਾ ਲਓ, ਊਈਂ ਮਰੀ ਜਾਂਦਾ ਯਾਰ।
ਆ ਸਾਰਾ ਦਿਨ ਨਸ਼ਾ ਹੀ
ਹਾਂ
ਹੋਰ ਹਾਂ,
ਨਸ਼ੇ ਹੀ ਕਰੀ ਜਾਂਦੇ ਆ।
ਹਾਂ, ਬਿੜਕਾ
ਉਹੀ ਬਿੜਕਾਂ ਤੇ ਰਹਿਣਾ ਤੂੰ, ਹੋਰ ਕੰਮ ਕਰ ਲੈਣਾ ਕੋਈ, ਪਸ਼ੂਆਂ ਦਾ ਨੀਰਾ ਨੂਰਾ ਵੱਢ ਲੈ।
ਤੇ ਤੈਨੂੰ ਕਾਹਦੇ ਵਾਸਤੇ ਜੰਮਿਆ? ਹਾਂ, ਪਿਓ ਨੂੰ ਤੋਰੀ ਫਿਰੋ।
ਜੰਮਿਆ ਨਾਲੇ ਹੋਰ।
ਸਵਾਦ ਨੂੰ ਜੰਮਿਆ ਔਰ ਭੈਣ ਦੀ ਫੁੱਦੀ ਨੂੰ ਤੂੰ ਜੱਗ ਦਿਖਾਉਣਾ ਤੂੰ।
ਹਾਂ, ਸਵਾਦ ਨੂੰ ਜੰਮਿਆ।
ਹਾਂ, ਸਹੀ ਗੱਲ ਹੈ।
ਹੂੰ, ਹੋਰ ਅਵਤਾਰ ਉਤਰਿਆ ਇਹ।
ਆਏ।
ਅੱਛਾ,
ਹਾਂ, ਮਗਰੋਂ ਅਗਲਾ ਐਂ ਕਹਿ ਦੂ ਵਿਕਾਸ ਨੂੰ ਜੰਮਿਆ, ਕਾਸ ਨੂੰ ਉਹਦੇ ਭੈਣ ਚੋਦ ਦੇ ਸਲਾ ਚਕਾਉਣਾ ਸੀ ਤੂੰ।
ਚੰਗਾ ਯਾਰ, ਤੇਰੇ ਕੋਲ ਤਾਂ ਐਂ ਤਾਂ ਨਹੀਂ ਵੀ ਕੋਲੇ ਮੁੰਡਾ ਬੈਠਾ ਬਰਾਬਰ ਦਾ, ਕੋਈ ਸੰਗ ਸ਼ਰਮ
ਤੂੰ ਮੁੰਡਾ ਕਿਹੜਾ ਕੋਈ
ਇਹ
ਨਹੀਂ।
ਜਾਣਦਾ ਨਹੀਂ।
ਜਦੋਂ ਪੜਦੀ ਚੱਕੇ ਗਏ ਫਿਰ ਕਾਹਦਾ ਮੁੰਡਾ
ਕਾਹਦੇ ਪਰਦੇ ਚੱਕੇ ਗਏ?
ਜਦੋਂ ਟੱਟੀਆਂ ਦੇ ਬਾਹਰ ਖੁੱਲੀ ਜਾਂਦਾ ਯਾਰ, ਫਿਰ ਅਸੀਂ ਬੇਪਰਦ ਹੋ ਗਏ।
ਸਾਰੇ ਕਦੇ। ਹਾਂ
ਹਾਂ, ਖੋਲੂਗਾ ਮੈਂ, ਤੁਹਾਡੀ ਕਰਤੂਤ ਖਿਲਾਉਂਦੀ ਐ।
ਹਾਂ, ਨਹਾਉਣ ਵਾਲੇ ਦਾ ਬਾਹਰ ਤੂੰ ਨਹੀਂ ਛੱਡਿਆ, ਟੱਟੀ ਦਾ ਬਾਹਰ ਤੂੰ ਨਹੀਂ ਛੱਡਿਆ।
ਹਾਂ, ਨਸ਼ਾ ਕਰਦੇ ਹੋ ਤੁਸੀਂ।
ਐਂ ਕਰੀ, ਰਾਤ ਨੂੰ ਨਾਲਾ ਖੋਲ ਕੇ ਵੀ ਦੇਖ ਲਈ ਕਿ ਉੱਥੇ ਟੰਗੀ ਬੈਠੇ ਹੋਗੇ।
ਹਾਂ, ਤੇਰੀ ਖਿਲਾਵਾਂ ਮੈਂ
ਨਹੀਂ ਕੋਈ ਨਸ਼ਾ, ਮੈਂ ਕਿਹਾ ਵੀ ਕਿਤੇ
ਕਾਂ ਨੂੰ ਯਾਰ ਤਾਇਆ ਨੂੰ ਪੁੱਠਾ ਬੋਲਦਾ।
ਸਾਲਾ ਨਾਲੇ ਦਾ
ਕਿਤੇ ਮੰਡਲ ਤੇ ਆ ਜਾਣਾ।
ਹਾਂ,
ਮੰਡਲ ਤੇ ਆ ਜਾਣਾ।
ਉਂਕ ਗੱਲ ਆ ਕਰਨ ਦੀ।
ਗੱਲ ਐ ਕਰਨ ਦੀ।
ਚਾਹ ਹੀ ਧਰ ਲੈ ਪੱਲੇ ਘੁੱਟੀ।
ਜਾ ਚਾਹ ਬਣਾ ਓਏ।
ਅਸੀਂ ਦੋਨੇ ਹੀ ਬਣਾਉਣੇ ਆ ਜਾ।
ਕੀ ਦੋਨੇ ਬਣਾਉਣੇ ਹੋ?
ਆ ਜਾ ਯਾਰ।
ਨਹੀਂ ਚਾਹ ਬਣਾਉਣੇ ਸ਼ੌਂਕ ਦੀ ਹੱਥ ਦੀ ਪਿਆਉਂ ਤੈਨੂੰ।
ਓਏ ਅਸੀਂ ਦੋ ਚਾਹ ਦੋਨੇ ਦੋ। ਹਾਂ, ਤੈਨੂੰ ਜਮਾਂ
ਹਾਂ, ਰਸੋਈ 'ਚ ਖਾ ਲਿਓ ਜਾ ਕੇ, ਪਈ ਹੂ ਉੱਥੇ।
ਐ।
ਕਹਿੰਦਾ ਚਾਰ ਕਟਕੇ ਚਾਹ ਦੇ ਪਤੀਲਾ ਪਾਣੀ ਦਾ ਪੈ ਗਿਆ ਨਹੀਂ ਬੈਲ ਖਸਮਾਂ ਨੂੰ ਖਾਣੀ।
ਹੂੰ
ਆਏ ਹਾਏ ਹਾਏ ਹਾਏ,
ਹੂੰ, ਇਹੀ
ਹੈਂ,
ਤਾਏ ਚੱਲਦੇ ਆ ਓਏ।
ਕੰਮ ਕਰਿਆ, ਹੋਰ ਕੀ ਕਰਿਆ?
ਆ ਜਾ ਆ ਜਾ,
ਤੈਨੂੰ ਚਾਹ ਐ ਟੌਪ ਦੀ ਐ ਐ।
ਚਾਹ ਬਣਾਵਾਂਗੇ ਇੱਕ ਡੱਬ।
ਮੈਂ ਆਉਣਾ ਮਗਰ, ਚਲੋ ਧਰੋ।
ਹਾਂ, ਮਗਰ ਨਾ ਹੀ ਯਾਰ,
ਜੇ ਪਿੰਡ ਬਣੀ ਗਿਆ ਤਾਂ ਬੱਕਰੀ ਦੁੱਧ ਦਾ ਗਲਾਸ ਲਿਆਈ, ਛਿੱਲ ਘੱਟ ਹੈ ਮੇਰੇ।
ਮੈਂ ਦੇਵਾਂ, ਮੇਰੇ ਕੋਲੇ ਹੈਗਾ,
ਕਾਹ ਨੂੰ ਯਾਰ ਇਹਨੂੰ ਛੇੜਦਾ ਹੁੰਨਾ।
ਚਾਲੂ ਗੱਲ ਇੱਕ
ਮੈਂ ਦੇ ਦੇਣਾ ਸਾਲਾ ਛਿੱਲਾਂ ਦਾ,
ਲਿਆ ਤਾਂ ਲਿਆਊ।
ਘਟ ਗਏ ਛਿੱਲੇ ਦੇ।
ਚੰਗਾ ਹੁੰਦਾ ਬੱਕਰੀ ਦਾ ਦੁੱਧ।
ਪੂਰਾ ਚੰਗਾ ਹੁੰਦਾ।
ਆਹਾ ਹਾ, ਮਿੱਠਾ ਕਿੰਨਾ ਕੁ ਰੱਖਣਾ ਬਾਈ?
ਹੈਂ, ਮਿੱਠਾ ਵੱਧ ਹੀ ਪਾ ਲਿਓ, ਨਸ਼ਾ ਚੱਲ ਪੂ।
ਮਿੱਠਾ ਤੈਨੂੰ ਨਸ਼ੇ ਦਾ ਝੋੜਾ, ਮੈਂ ਕਹਿੰਦਾ ਇਹਨੂੰ ਮਾਰ ਮਿੱਠੇ ਛੋਟੇ ਦੀ ਮੁੱਠੀ ਹੋਈ।
ਹਾਂ,
ਆਪੇ ਟੱਟੀ ਚ ਤੁਰਿਆ ਫਿਰੂ।
ਹਾਂ।
ਤੁਹਾਨੂੰ ਨਸ਼ੇ ਦਾ ਝੋਰਾ, ਹੋਰ ਕਾਸ ਨੂੰ ਚਾਹ ਧਰਦੇ ਹੋ, ਚਾਹ ਨਾਲ ਨਸ਼ਾ ਚੱਲ ਪੂ।